ਪੈਦਾ ਬਹੁਤ ਕਰਦੇ ਆ ਅੰਨ ਪਾਣੀ, ਪਰ ਯਾਰ ਜਦੋਂ ਖਾਣ ਦੀ ਵਾਰੀ ਆਉਂਦੀ ਹੈ ਨਾ, ਕਿਤੇ ਆਪਾਂ ਮਤਲਬ ਕਣਕ ਜਾਂ ਅਨਾਜ ਦੇ ਖਾਣ ਦੀ ਗੱਲ ਕਰਦੇ ਹਾਂ, ਫਿਰ ਕਹਿੰਦੇ ਆਪਾਂ ਯਾਰ ਰਾਜਸਥਾਨ ਤੋਂ ਲਿਆਈਏ, ਹਨਾ?
ਮਿਲ ਜਾਂਦੀ ਹੈ। ਉਹ ਉਹ
ਕਿੱਡੀ ਮਾੜੀ ਗੱਲ ਹੈ ਯਾਰ। ਅਗਰ ਤੁਹਾਡੇ ਕੋਲ ਜ਼ਮੀਨ ਚੰਗੀ ਹੈ ਤਾਂ ਰੇਹ ਸਪਰੇ ਘਟਾ ਲਓ ਥੋੜ੍ਹਾ ਜਿਹਾ।
ਬੀ ਘੱਟ ਪਿਆ। ਇੱਕ ਜਿਹੜੀ ਸੀਡ ਦੀ ਕੁਆਲਿਟੀ ਆ ਜਾਂ ਦਾਣੇ ਦੀ ਜਿੰਨੀ ਵੀ ਕੁਆਲਿਟੀ ਤਿਆਰ ਹੋਊਗੀ, ਬਹੁਤ ਵਧੀਆ ਤਿਆਰ ਦੇਣਾ। ਜਿਹੜਾ ਵਿਚਲਾ ਮਾਰਜਨ ਹੈ ਉਹ ਖਤਮ ਕਰ, ਜਿਹੜਾ ਪੈਕਿੰਗ ਤੇ ਜਿਹੜੇ ਸੋਹਣੇ ਲਿਫਾਫੇ ਪੈਕ ਕਰਕੇ ਜਿਹੜਾ ਬੋਝ ਫਾਰਮਰ ਤੇ ਆਉਣਾ ਉਹ ਖਤਮ ਕਰ ਦੇਣਾ, ਆਪਾਂ ਕੁਆਲਿਟੀ ਹੀ ਤਿਆਰ ਕਰਨੀ।
ਹਾਂ, ਉਹ ਖਤਮ ਕਰ ਦੇਣਾ, ਉਹ ਉਹ ਖਤਮ ਕਰ ਦਈਏ, ਹਨਾ? ਗੱਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਔਰ ਵੀਡੀਓ ਅਸੀਂ ਅੱਜ ਇੱਕ ਸਪੈਸ਼ਲ ਜਿਹੜੇ ਸਾਡੇ ਕਿਸਾਨ ਭਰਾ ਜਿਹੜੇ ਖੇਤੀ ਨਾਲ ਰਿਲੇਟਡ, ਜੋ ਕਿ ਚਾਹੇ ਉਹ ਕਣਕ ਦੀ ਗੱਲ ਕਰ ਲਈਏ, ਚਾਹੇ ਨਰਮੇ ਦੀ ਗੱਲ ਕਰ ਲਈਏ, ਚਾਹੇ ਝੋਨੇ ਦੀ ਗੱਲ ਕਰ ਲਈਏ, ਪਰ ਕਿਸਾਨੀ ਹੁਣ ਸਮੇਂ ਦੇ ਹਿਸਾਬ ਨਾਲ ਜਿਹੜੀ ਕਿਸਾਨੀ ਹੈ ਉਹ ਕਿਤੇ ਨਾ ਕਿਤੇ ਸਾਨੂੰ ਬਦਲਦੀ ਨਜ਼ਰ ਆ। ਔਰ ਕਿਸਾਨੀ ਦੇ ਵਿੱਚ ਵੀ ਅਗਰ ਆਪਾਂ ਚਾਹੀਏ ਕਿ ਹਰ ਬਿਜ਼ਨਸ ਹੈ, ਚਾਹੇ ਉਹ ਚਾਹੇ ਕੋਈ ਵੀ ਦੌਰ ਹੈ, ਚਾਹੇ ਕਿਸੇ ਵੀ ਆਪਾਂ ਫੀਲਡ ਦੀ ਗੱਲ ਕਰ ਲਈਏ, ਤਾਂ ਲੋਕਾਂ ਨੇ ਤਮਾਮ ਤਰ੍ਹਾਂ ਦੀਆਂ ਯਾਨੀ ਕਿ ਤਰੱਕੀਆਂ ਕੀਤੀਆਂ ਨੇ ਇਸ ਫੀਲਡ ਦੇ ਵਿੱਚ। ਪਰ ਕਿਸਾਨੀ ਦੇ ਵਿੱਚ ਤਰੱਕੀ ਕਰਨਾ ਇੱਕ ਬਹੁਤ ਹੀ ਅਚਰਜ ਦੀ ਗੱਲ, ਕਿਉਂਕਿ ਕਿਸਾਨੀ ਕਰਨੀ ਵੀ ਸਾਡੇ ਯਾਨੀ ਕਿ ਬਹੁਤ ਹੀ ਅਲੱਗ-ਅਲੱਗ ਅਸੀਂ ਕਹਿ ਸਕਦੇ ਹਾਂ ਕਿ ਯਾਨੀ ਕਿ ਤੌਰ ਤਰੀਕੇ ਜਿਹੜੇ ਕਿਸਾਨੀ ਦੇ ਅੱਜ ਹੈ ਉਹ ਬਦਲਦੇ ਨਜ਼ਰ ਆ ਰਹੇ, ਕਿਉਂਕਿ ਸਮੇਂ ਦੇ ਹਿਸਾਬ ਨਾਲ, ਕਿਉਂਕਿ ਅੱਜ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਕੁਆਂਟੀਟੀ ਦੇ ਮਗਰ ਭੱਜ ਰਹੇ ਆ, ਪਰ ਕੁਆਲਿਟੀ ਜਿਹੜੇ ਸਾਡੇ ਕਿਸਾਨ ਭਰਾ ਉਹ ਭੁੱਲਦੇ ਜਾ ਰਹੇ। ਪਰ ਇਸੇ ਕੜੀ ਦੇ ਵਿੱਚ ਅੱਜ ਜਿਹੜੀ ਅਸੀਂ ਕਹਿ ਸਕਦੇ ਕਿ ਕਣਕ ਦੀ ਬਿਜਾਈ ਹੈ, ਕਣਕ ਦੀ ਬਿਜਾਈ ਜਿਹੜੀ ਸਪੈਸ਼ਲ ਉਹ ਕਿਸ ਤਰ੍ਹਾਂ ਕੀਤੀ ਆ, ਉਹਦਾ ਝਾੜ ਕਿਵੇਂ ਆਉਣਾ। ਇੱਕ ਮੈਂ ਤੁਹਾਨੂੰ ਪਰਿਚੈ ਦੇ ਦਾਂ ਕਿ ਵੱਟਾਂ ਵਾਲੀ ਕਣਕ ਜਿਹੜੀ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲ ਰਿਹਾ, ਵੱਟਾਂ ਵਾਲੀ ਕਣਕ ਦਾ ਲੋਕ ਯਾਨੀ ਕਿ ਬੀਜ ਰਹੇ ਆ। ਔਰ ਇਸੇ ਕੜੀ ਦੇ ਵਿੱਚ ਸਾਡੇ ਨਾਲ ਬਹੁਤ ਹੀ ਵਧੀਆ ਸੂਝਵਾਨ ਕਿਸਾਨ ਹੈ ਪਿੰਡ ਨਾਗੋਕੀ ਦੇ ਹਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਜੋ ਨੌਜਵਾਨ ਵੀ ਨੇ ਤੇ ਪੜ੍ਹੇ ਲਿਖੇ ਵੀ ਕਾਫੀ ਨੇ। ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਕਿ ਇਸ ਵੱਟਾਂ ਵਾਲੀ ਕਣਕ ਦਾ ਆਖਿਰਕਾਰ ਫਾਇਦਾ ਕੀ ਹੈ ਤੇ ਇਹਦੀ ਗਰੋਥ ਜਿਹੜੀ ਹੈਗੀ ਆ ਉਹ ਕਿਸ ਹਿਸਾਬ ਤੇ ਹੈ, ਰੇਹ ਸਪਰੇ ਕਿੰਨੀ ਕੁ ਪੈਂਦੀ ਹੈ ਤੇ ਪਲੱਸ ਇਹਦੇ ਯਾਨੀ ਕਿ ਝਾੜ ਦੀ ਗੱਲ ਹੈ ਉਹ ਵੀ ਕਰਾਂਗੇ। ਮਿਲਵਾਉਂਦੇ ਬਾਈ ਹਰਪ੍ਰੀਤ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਧੰਨਵਾਦ
ਹੋਰ ਇੱਕ ਹੈ ਬਾਈ, ਬੜਾ ਮਤਲਬ ਨਾ ਕਈ ਦਿਨ ਹੋ ਗਏ ਸੀ ਸੁਣੀ ਜਾਂਦੇ ਨੂੰ ਕਿ ਯਾਰ ਬਾਈ ਨੇ ਇੱਕ ਨਵੇਕਲਾ ਕੰਮ ਕੀਤਾ, ਕਹਿੰਦੇ ਯਾਰ ਵੱਟਾਂ ਤੇ ਕਣਕ ਲਾਤੀ, ਲੋਕ ਵੀ ਚਰਚਾ ਕਰਦੇ ਆ, ਹਨਾ? ਤੇ ਅੱਜ ਉਸੇ ਕੜੀ ਦੇ ਵਿੱਚ ਮਤਲਬ ਤੁਹਾਡੇ ਖਾਤਰ ਬਿਲਕੁਲ ਅਸੀਂ ਲੋਕਾਂ ਖਾਤਰ ਜਿਹੜੀ ਸਪੈਸ਼ਲ ਵੀਡੀਓ ਹੈ ਉਹ ਲੈ ਕੇ ਆਏ ਆ। ਤੇ ਪਰ ਯਾਰ ਕਿਵੇਂ ਮਨ ਚ ਆਈ, ਕੀ ਹਿਸਾਬ ਕਿਤਾਬ ਹੈ ਇਹਦਾ, ਉਹਦੀ ਟੋਟਲ ਜਾਣਕਾਰੀ ਦਿਓ।
ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ, ਨਾਲੇ ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਨਾਗੋਕੀ ਤੋਂ। ਤੇ ਜਦੋਂ ਸ਼ੁਰੂਆਤੀ ਆਪਾਂ ਬੀਜੀਆਂ, ਕਈਆਂ ਨੇ ਕਿਹਾ ਵੀ ਆਲੂ ਲਾਏ ਆ, ਕਈਆਂ ਨੇ ਕਿਹਾ ਕੁਛ ਲਾਇਆ। ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਥੋੜ੍ਹਾ ਜਿਹਾ ਰੁਕ ਕੇ ਆਪਾਂ ਵੀਡੀਓ ਕਰਾਂਗੇ।
ਅੱਛਾ, ਹਾਂ ਹਾਂ ਹਾਂ
ਹੁਣ ਵਧੀਆ ਪੋਜੀਸ਼ਨ 'ਚ ਆ ਗਈ, ਇੱਕ ਮਹੀਨੇ ਦੀ ਹੋ ਗਈ ਕਣਕ, ਆਪਾਂ ਪਾਣੀ ਲਾਉਣੀ।
ਹੂੰ
ਅੱਛਾ, ਇਹਦਾ ਮਕਸਦ ਤਾਂ ਇਹ ਹੈ ਦੋ, ਇੱਕ ਤਾਂ ਸੀਡ ਬਹੁਤ ਘੱਟ ਪਿਆ,
ਹੂੰ
ਆਪਾਂ ਛੇ ਤੋਂ ਸੱਤ ਕਿੱਲੋ ਸੀਡ ਨਾਲ ਇੱਕ ਕਿੱਲਾ ਲਾਇਆ।
ਹੂੰ
ਤੇ ਇਹ ਸਾਰਾ ਜਿੰਨਾ ਵੀ ਆਪਾਂ ਖੇਤੀ ਦਾ ਇਸ ਟਾਈਮ ਮੈਂ ਕੰਮ ਕਰ ਰਿਹਾ ਹੈਗਾ, ਉਹ ਕੁਆਲਿਟੀ 'ਤੇ, ਨਾ ਕਿ ਕੁਆਂਟੀਟੀ। ਦੋਨੋਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ ਸਰ, ਪਰ ਜੇ ਤਾਂ ਤੁਹਾਡੀ ਕੁਆਲਿਟੀ ਬੈਸਟ ਹੈ ਤਾਂ ਆਉਣ ਵਾਲੇ ਟਾਈਮ 'ਚ ਤੁਸੀਂ ਜ਼ਿਮੀਂਦਾਰਾਂ ਨੂੰ ਵਧੀਆ ਕੁਆਲਿਟੀ ਦਿਓਗੇ।
ਹੂੰ
ਇਹ ਵੀ ਇੱਕ ਬਹੁਤ ਵਧੀਆ ਸੇਵਾ ਹੈ।
ਹੂੰ
ਕਿਉਂ ਲਗਾਤਾਰ ਚੱਲ ਰਿਹਾ ਇਹ ਕੰਮ, ਕੰਪੀਟੀਸ਼ਨ ਦਾ ਕੰਮ ਹੈ। ਅੱਜ ਕੱਲ੍ਹ ਲੋਕ ਦਿਖਾ ਕੁਛ ਰਹੇ ਹੈ, ਦੇ ਕੁਛ ਰਹੇ ਹੈ।
ਹੂੰ
ਅਤੇ ਜੇ ਜਦੋਂ ਆਪਾਂ ਨਵਾਂ ਪ੍ਰੈਕਟੀਕਲ ਕਰਦੇ ਹਾਂ, ਉਹ 'ਚ ਪੈਸਾ ਨਹੀਂ ਦੇਖਿਆ।
ਹੂੰ
ਜ਼ਰੂਰੀ ਨਹੀਂ ਇਹ ਦੂਜੀ ਕਣਕ ਨਾਲੋਂ ਘ- ਵੱਧ ਵੀ ਹੋ ਜੇ, ਘੱਟ ਵੀ ਹੋ ਸਕਦੀ ਹੈ।
ਹੂੰ
ਵੀ ਪੈਸਿਆਂ ਦੇ ਹਿਸਾਬ ਨਾਲ ਸੋਚੀਏ ਤਾਂ ਨਹੀਂ ਕਰ ਸਕਦੇ ਆਪਾਂ ਤਾਲਮੇਲ।
ਅੱਛਾ, ਝਾੜ ਦੇ ਮੁਤਾਬਕ ਆਪਾਂ ਗੱਲ ਕਰੀਏ ਤਾਂ ਥੋੜਾ ਬਹੁਤ ਘੱਟ ਵੱਧ ਵੀ ਹੋ ਸਕਦਾ।
ਹਾਂਜੀ, ਜੇ ਤੁਸੀਂ ਪੈਸਿਆਂ ਦਾ ਹਿਸਾਬ ਲਾਓਗੇ ਤਾਂ ਨਵਾਂ ਪ੍ਰੈਕਟੀਕਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਉਹਦੇ ਵਾਸਤੇ ਤੁਹਾਨੂੰ ਟਾਈਮ ਅਤੇ ਆਪਦੇ ਕੋਲੋਂ ਇਨਵੈਸਟਮੈਂਟ ਕਰਨੀ ਪੈਣੀ ਹੈ ਵੀ ਹਟ ਕੇ ਥੋੜ੍ਹੀ ਕੁਆਲਿਟੀ ਦਾ।
ਹੂੰ ਕੁਆਲਿਟੀ।
ਅੱਜ ਕੱਲ੍ਹ ਜਿਹੜੀ ਦੌੜ ਚੱਲਦੀ ਹੈ, ਬਸ ਬੀਜੋ ਤੇ ਰੇਹ ਸੁੱਟੋ ਤੇ ਵਿਹਲੇ ਹੋ ਕੇ ਬਹਿ ਜਾਓ,
ਹੂੰ ਬਹਿ ਜਾਓ, ਪਾਣੀ ਲਾਤਾ, ਵਿਹਲੇ ਹੋ ਗਏ, ਬਸ ਜੀ ਕਣਕ ਦੇਖਿਆ ਵੀ ਹਾਂ ਵੀ ਕਿੰਨੀ ਕਿੰਨੀ ਕੁ ਹੋ ਗਈ, ਇੰਨੀ ਇੰਨੀ ਹੋ ਗਈ, ਹੈ ਨਾ।
ਹਾਂ, ਉਹ ਚੀਜ਼ ਨਹੀਂ, ਉਹ ਤਾਂ ਫਿਰ ਹਟਣਾ ਪਏਗਾ।
ਹਾਂ, ਇੱਕ ਇੱਕ ਹੋਰ ਵੀ ਹੈ ਹਰਪ੍ਰੀਤ ਜੀ, ਕਿਤੇ ਨਾ ਕਿਤੇ ਅਗਰ ਯਾਨੀ ਕਿ ਕਿਸਾਨੀ ਨੂੰ ਅਗਰ ਕਾਮਯਾਬ ਕਰਨਾ ਤਾਂ ਇਹ ਚੀਜ਼ਾਂ ਕਰਨੀਆਂ ਜ਼ਰੂਰੀ ਹੋ ਗਈਆਂ ਨਾ।
ਹਾਂ, ਬਹੁਤ।
ਹਾਂ, ਕਿਉਂਕਿ ਅੱਜ ਕੱਲ੍ਹ ਹੁਣ ਜਿਹੜਾ ਅੰਨ ਆਪਾਂ ਪਿਛਲੇ ਦੌਰ ਦੇ ਵਿੱਚ ਜੋ ਪਿਛਲੀ ਗੱਲ ਕਰੀਏ ਤਾਂ ਜਿੰਨੀ ਵੀ ਕਣਕ ਆ ਰਹੀ, ਕਹਿੰਦੇ ਯਾਰ ਹਰੇਕ ਬੰਦਾ ਹੀ ਕਹਿੰਦਾ ਯਾਰ ਰੇਹ ਮੰਨ ਲਓ ਸਪਰੇਅ, ਆਪਾਂ ਤਾਂ ਨਿਰੀ ਯਾਰ ਸਪਰੇਅ ਖਾਈ ਜਾਂਦੇ ਹਾਂ।
ਨਹੀਂ, ਪਿਛਲੇ ਜਿਹੜੇ ਪੰਜ ਛੇ ਸਾਲਾਂ ਦਾ ਦੌਰ ਸੀਗਾ ਨਾ, ਪਹਿਲਾਂ ਆਪਣੇ ਬਜ਼ੁਰਗ ਸੀ, ਉਹ ਖੇਤੀ ਨੂੰ ਟਾਈਮ ਦਿੰਦੇ ਸੀਗੇ, ਖੇਤ ਜਾਂਦੇ ਰਹੇ, ਆਪਦੇ ਹੱਥੀਂ ਪਾਉਂਦੇ, ਦੂਜੀ ਰੂੜੀ ਵਾਲੀ ਪਾਉਂਦੇ, ਖੇਤ 'ਚ ਤਾਕਤ ਸੀਗੀ।
ਹੂੰ
ਹੁਣ ਤਾਂ ਪਿਛਲੇ ਸੱਤ ਅੱਠ ਦਸ ਸਾਲਾਂ ਤੋਂ ਜਿਹੜਾ ਆਪਣਾ ਟਰੈਂਡ ਆਇਆ, ਕੁਝ ਕੈਮੀਕਲ ਵਾਲੀ ਰੇਹ ਸਿੱਟੀ, ਫੋਨ 'ਤੇ ਜਦੋਂ ਜਾਂ ਕਿਤੇ ਬਹਿ ਕੇ ਇਕੱਠੇ ਹੋ ਕੇ ਬੈਠੇ ਆ, ਪਾਣੀ ਛੱਡ ਲਿਆ ਦੋ ਦੋ ਕਿੱਲਿਆਂ 'ਚ ਬਸ ਫਰੀ।
ਹੂੰ ਹੂੰ ਹੂੰ
ਉਸ ਕਰਕੇ ਝਾੜ ਜਿਹੜੇ ਸਟਿੱਲ ਹੋ ਗਏ ਸੀ ਬਿਲਕੁਲ ਹੀ। ਧਾਨ ਦਾ ਝਾੜ ਵੀ ਉੱਥੇ ਹੀ ਹੋ ਗਿਆ, ਕਣਕ ਦਾ ਵੀ ਰੁਕ ਗਏ ਸੀਗੇ।
ਹੂੰ ਹੂੰ
ਕੈਮੀਕਲ 'ਤੇ ਸਾਰਾ ਆਪਣਾ ਬੇਸ ਹੋ ਗਿਆ ਸੀਗਾ ਕਿ ਜਿੰਨੀਆਂ ਕੰਪਨੀਆਂ ਨੇ ਜ਼ਿਮੀਂਦਾਰਾਂ ਨੂੰ ਨਵਾਂ ਨਵਾਂ ਬਸ ਫਾਰਮੂਲਾ ਦਿਖਾਈ ਜਾਂਦੀਆਂ ਨੇ ਅਤੇ ਪੈਸੇ ਵੱਟੀ। ਉਹ 'ਚੋਂ ਨਿਕਲਣਾ ਤਾਂ ਤੁਹਾਨੂੰ ਕੁਛ ਨਾ ਕੁਛ ਕਰਨਾ।
ਬਿਲਕੁਲ ਸਹੀ। ਹੂੰ ਇਹ ਇਹਦੇ ਵਿੱਚ ਹਰਪ੍ਰੀਤ ਜੀ ਇੱਕ ਏਕੜ ਦੇ ਵਿੱਚ ਮਤਲਬ ਟੋਟਲ ਕਿੰਨੇ ਕਿੰਨੇ ਬੀਜ ਦੀ ਲਾਗਤ ਹੋਈ?
ਇਹਦੇ 'ਚ ਆਪਾਂ ਛੇ ਕਿੱਲੋ ਲਗਭਗ ਛੇ ਸੌ ਗ੍ਰਾਮ ਬੀਜ ਪਾਇਆ ਇਸ ਮਸ਼ੀਨ ਨਾਲ, ਜਿਹੜੀ ਬੈੱਡਾਂ 'ਤੇ ਇਹ ਹੁਣ ਬਿਜਾਈ ਕੀਤੀ ਹੈ।
ਅੱਛਾ। ਹੂੰ
ਇਹਦੇ ਨਾਲ ਇੱਕ ਤਾਂ ਬੀਜ ਘੱਟ ਪਿਆ, ਇੱਕ ਜਿਹੜੀ ਸੀਡ ਦੀ ਕੁਆਲਿਟੀ ਆ ਜਾਂ ਦਾਣੇ ਦੀ ਜਿੰਨੀ ਵੀ ਕੁਆਲਿਟੀ ਤਿਆਰ ਹੋਊਗੀ, ਬਹੁਤ ਵਧੀਆ ਤਿਆਰ।
ਹੂੰ ਹੂੰ ਹੂੰ
ਖੁਰਾਕ ਡਬਲ ਮਿਲ ਗਈ, ਬਾਰਾਂ ਇੰਚ 'ਚ ਤੋੜੇ ਤੋੜਾ ਗਾ ਲਾਈਨ ਟੂ ਲਾਈਨ, ਅਤੇ ਜੇ ਮਤਲਬ ਦੋ ਫੁੱਟਾ ਬੈੱਡ ਹੈ ਇਹ, ਡੇਢ ਡੇਢ ਫੁੱਟਾ ਸਾਈਜ਼ ਦਾ ਤਿਆਰ ਬੈੱਡ ਹੈ।
ਹੂੰ ਹੂੰ ਠੀਕ ਹੈ ਜੀ।
ਅਤੇ ਇੱਕ ਝਾੜ ਉਮੀਦ ਹੈ ਵੀ ਦੂਜੀ ਕਣਕ ਤੋਂ ਪਲੱਸ ਤਾਂ ਹੋ ਸਕਦਾ ਵੀ ਨਾ ਹੋ, ਗੈਪ ਬਹੁਤ ਜ਼ਿਆਦਾ, ਪਰ ਵੀ ਲਗਭਗ ਨੇੜੇ ਲੱਗ ਜੂ ਉਹਦੇ।
ਹੂੰ ਹਾਂ, ਥੋੜ੍ਹਾ ਜਿਹਾ ਮੰਨ ਲਓ ਕਿ ਹੋ ਸਕਦਾ ਪੰਜ ਦਸ ਮਿੰਟ ਘੱਟ ਹੋ ਜੇ, ਪਰ ਕੁਆਲਿਟੀ ਬਹੁਤ ਅੱਛੀ ਹੋ ਗਈ ਹੈ ਨਾ।
ਹਾਂ, ਪਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਤਿਆਰ।
ਹਾਂ, ਬਾਕੀ ਆਉਣ ਵਾਲਾ ਰਿਜ਼ਲਟ ਦੱਸੇਗਾ।
ਪਰ ਤੀਜੀ ਗੱਲ ਇਹ ਵੀ ਸੀਡ ਜਿੰਨਾ ਵੀ ਮੈਂ ਕੰਮ ਕਰ ਰਿਹਾ, ਸਾਰਾ ਯੂਨੀਵਰਸਿਟੀ ਦੀ ਸੀਡ ਦਾ ਕਰ ਰਿਹਾ, ਜਿੰਨੇ ਵੀ ਆਪਣੇ ਖੇਤਾਂ 'ਚ ਲੱਗਿਆ ਹੋਊਗਾ ਵੀ।
ਅੱਛਾ, ਹਾਂ ਬਿਲਕੁਲ। ਇੱਕ ਦਰਸ਼ਕ ਵੀਰੋ, ਇਹ ਚੀਜ਼ ਵੀ ਬਿਲਕੁਲ ਤੁਸੀਂ ਨੋਟ ਕਰ ਲਓ, ਕਿਉਂਕਿ ਬਾਈ ਹਰਪ੍ਰੀਤ ਨਾਗੋਕੀ ਜਿਹੜੇ ਕਿ ਬੀਜਾਂ ਦੇ ਅਗਰ ਗੱਲ ਕਰੀਏ ਤਾਂ ਬੀਜਾਂ ਦੇ ਬਿਲਕੁਲ ਪਿਓਰ ਵੈਰਾਈਟੀ ਤੇ ਗੱਲ ਕੰਮ ਕਰ ਰਹੇ ਆ, ਪਿਓਰ ਜਿਹੜੇ ਯੂਨੀਵਰਸਿਟੀ ਬੀਜ ਆ ਉਹਨਾਂ ਦੇ ਉੱਤੇ ਕੰਮ ਕਰ ਰਹੇ ਆ। ਤੇ ਬਾਈ ਦਾ ਨੰਬਰ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦੇ ਦੇਂਗੇ, ਅਗਰ ਕਿਸੇ ਬੰਦੇ ਨੇ ਕੋਈ ਜਾਣਕਾਰੀ ਲੈਣੀ ਆ ਜਾਂ ਬੀਜ ਦੇ ਬਾਰੇ ਕੋਈ ਗੱਲਬਾਤ ਕਰਨੀ ਹੈ ਤਾਂ ਉਹ ਵੀ ਤੁਹਾਨੂੰ ਵਿੱਚ ਦੇਵਾਂਗੇ। ਤੇ ਵੀਰ ਜੀ ਪਾਣੀ ਦੇ ਬਾਰੇ ਤਾਂ ਫਿਰ ਪਾਣੀ ਕਿੰਨੇ ਕੁ ਲੱਗਦੇ ਆ?
ਪਾਣੀ ਤਾਂ ਇਹਨੂੰ ਉਮੀਦ ਹੈ ਪੰਜ ਤੋਂ ਛੇ ਪਾਣੀ ਲੱਗਣਗੇ,
ਬਾਈ ਕੀ ਹਾਲ ਹੈ? ਹੂੰ
ਪੰਜ ਤੋਂ ਛੇ ਪਾਣੀ ਮਤਲਬ ਲੱਗਣਗੇ, ਪਰ ਹਲਕੇ ਲੱਗਣਗੇ ਬਿਲਕੁਲ ਹੀ।
ਹੂੰ ਹੂੰ
ਕਿਉਂ ਬੈੱਡਾਂ 'ਚ ਲਾਉਣੇ, ਇਹਨੂੰ ਨਮੀ ਦੇਣੀ ਆਪਾਂ, ਉਹ ਚੀਜ਼ ਨਹੀਂ ਹੈ ਵੀ ਭਰ ਕੇ ਨਹੀਂ ਲੱਗਣੇ, ਨਹੀਂ, ਉਹ ਜ਼ਰੂਰਤ ਨਹੀਂ ਹੈਗੀ।
ਹੂੰ ਯਾਨੀ ਕਿ ਭਰ ਕੇ ਲਾਉਣ ਦੀ ਜ਼ਰੂਰਤ ਨਹੀਂ ਹੈ ਨਾ।
ਖਾਦ ਨੂੰ ਆਪਣੇ ਆਪ ਬੈੱਡਾਂ 'ਚ ਡਬਲ ਮਿਲ ਗਈ, ਖੁਰਾਕ ਡਬਲ ਮਿਲ ਜਾਣੀ ਹੈ।
ਹੂੰ
ਇੱਕ ਮਹੀਨੇ ਬਾਅਦ ਖੇਤ ਪੂਰਾ ਭਰ ਜੂਗਾ।
ਅੱਛਾ।
ਪਰ ਇਹਦਾ ਇੱਕ ਮਕਸਦ ਇਹ ਸੀ ਆਪਾਂ ਨੂੰ ਬੀਜ ਯੂਨੀਵਰਸਿਟੀ ਮੈਨੂੰ ਜਦੋਂ ਪਹਿਲੇ ਸਾਲ ਲਾਂਚ ਹੁੰਦੇ ਆ, ਸੀਡ ਦੀ ਕੁਆ- ਮਤਲਬ ਨਾ ਕੁਆਂਟੀਟੀ ਬਹੁਤ ਥੋੜ੍ਹੀ ਹੁੰਦੀ ਹੈ, ਕੋਈ ਪੰਜ ਕਿੱਲੋ, ਕੋਈ ਦਸ ਕਿੱਲੋ, ਕੋਈ ਇਹ ਆਪਾਂ ਨੂੰ ਜਿਵੇਂ ਐਚ ਡੀ ਤੇਤੀ ਪਚਾਸੀ ਹੈ, ਨਿਆ ਸੀਡ ਆ ਰਿਹਾ ਹੈ ਕਣਕ ਦਾ
ਹੂੰ ਹੂੰ
I I C A R Pusa University Delhi ਮੈਨੂੰ ਦੋ ਸੀਡ ਲਾਂਚ ਕੀਤੇ ਸੀ ਕਣਕ, ਐਚ ਡੀ ਤੇਤੀ ਪਚਾਸੀ, ਐਚ ਡੀ ਤੇਤੀ ਛਿਆਸੀ।
ਹੂੰ
ਪਿਛਲੇ ਟਾਈਮ 'ਚ ਇਹਨਾਂ ਦੀਆਂ ਵੈਰਾਈਟੀਆਂ ਚੱਲ ਰਹੀਆਂ ਸੀ ਐਚ ਡੀ ਅਠਾਈ ਇਕਵੰਜਾ, ਐਚ ਡੀ ਉਨੱਤੀ ਸਤਾਹਠ ਅਤੇ ਐਚ ਡੀ ਤੀਹ ਛਿਆਸੀ।
ਹੂੰ ਬਿਲਕੁਲ।
ਇਹ ਜਿਹੜੀਆਂ ਦੋਨੋਂ ਵੈਰਾਈਟੀਆਂ ਆਈਆਂ ਨੇ, ਇਹ ਸਾਇੰਟਿਸਟਾਂ ਦੀ ਖੋਜ ਹੈ, ਮੌਸਮ ਨੂੰ ਧਿਆਨ 'ਚ ਰੱਖ ਕੇ ਇਹ ਬਣਾਈਆਂ ਨੇ।
ਹੂੰ
ਜਿਹੜਾ ਟੈਂਪਰੇਚਰ ਵੱਧ ਰਿਹਾ, ਕਣਕ ਦੇ ਝਾੜ ਘੱਟ ਰਹੇ ਹੈ, ਅਤੇ ਉਮੀਦ ਹੈ ਸਾਨੂੰ ਵੀ ਇਸ ਸਾਲ ਇਹ ਵੈਰਾਈਟੀਆਂ ਬੰਪਰ ਝਾੜ ਦੇਣਗੀਆਂ, ਆਉਣ ਵਾਲੇ ਟਾਈਮ 'ਚ ਫਾਰਮਰਾਂ ਨੂੰ ਮਤਲਬ ਬਹੁਤ ਖੁਸ਼ ਕਰਨਗੀਆਂ। ਇਹਨਾਂ ਦਾ ਫਟਾਵ ਦੇਖੋ ਬਹੁਤ ਜ਼ਬਰਦਸਤ ਹੈ।
ਹੂੰ ਦੂਸਰੀ ਕਣਕ ਨਾਲੋਂ ਨਾ, ਯਾਨੀ ਕਿ ਇਹਦਾ ਆਪਾਂ ਫੁਟਾਵ ਦੀ ਗੱਲ ਕਰੀਏ ਤਾਂ ਦੇਖੋ ਪੌਦਾ ਹੁਣੇ ਯਾਰ ਕਿੰਨੇ ਮੰਨ ਲਓ ਜ਼ਬਰਦਸਤ ਤਰੀਕੇ ਨਾਲ ਦਿਖ ਰਿਹਾ ਨਾ।
ਅਤੇ ਅਗਲੇ ਸਾਲ ਇਹ ਦੋਨੋਂ ਹੀ ਵੈਰਾਈਟੀਆਂ ਜੇਕਰ ਤੁਸੀਂ ਸਹੀ ਟਾਈਮ 'ਤੇ ਬਿਜਾਈ ਕਰਦੇ ਹੋ, ਸਹੀ ਬੀਜ ਪਾ ਕੇ ਖਾਦ ਪਾਣੀ ਸਹੀ ਦਿੰਦੇ ਹੋ, ਤਾਂ ਜਿੰਨੀਆਂ ਵੀ ਉਹ ਦੂਜੀਆਂ ਵੈਰਾਈਟੀਆਂ ਨੇ ਸਾਰੀਆਂ ਨੂੰ ਪਿੱਛੇ ਛੱਡਣਗੀਆਂ।
ਹਾਂ। ਹੂੰ ਹੂੰ ਤੇ
ਜਿਹਦੇ ਕੋਲ ਦਸ ਏਕੜ ਹੈ ਜਾਂ ਪੰਜ ਏਕੜ ਹੈ ਜਾਂ ਵੀਹ ਏਕੜ ਹੈ, ਉਹਨੂੰ ਤਾਂ ਕਰਦੇ ਹੀ ਰਹਿਣਾ ਚਾਹੀਦਾ ਕੁਛ ਨਾ ਕੁਛ।
ਤੇ ਫਿਰ ਜਿਹੜੇ ਕਿਸਾਨ ਭਰਾ ਆ ਕੇ ਦੇਖਦੇ ਆ ਤੇ ਕੁਝ ਬੋਲ ਕੇ ਦੱਸ ਕਹਿੰਦੇ ਆ ਕਿ ਨਹੀਂ ਕੁਝ ਯਾਰ?
ਹਾਂ, ਆਹ ਦੇਖਦੇ ਬਹੁਤ ਸਾਰੇ ਆ ਕੇ ਅਤੇ
ਹੈਂ ਯਾਰ ਕਹਿੰਦੇ ਹੋਣਗੇ ਯਾਰ ਕੀ ਨਵਾਂ ਸਿਆਪਾ ਛੇੜਦਾ ਨਾ, ਆਉਣ ਵਾਲੇ ਸਮੇਂ 'ਚ ਕਿਤੇ ਐ ਨਾ ਕਹਿ ਦੇਣ ਵੀ ਯਾਰ ਸਾਨੂੰ ਤਾਂ ਆਪੇ ਕਰਨਾ ਪਊਗਾ, ਹਨਾ।
ਹਾਂ, ਕਈ ਨਹੀਂ, ਕਈ ਤਾਂ ਫਿਰ ਉਹ ਜਿਹੜੇ ਜਦੋਂ ਜ਼ਿਆਦਾ ਦਿਮਾਗ ਲਾਉਂਦੇ, ਫਿਰ ਉਹਨਾਂ ਨੂੰ ਇਹ ਮਿਹਨਤ ਵੀ ਜ਼ਿਆਦਾ ਹੈ, ਹੋ ਸਕਦਾ ਵੀ ਪੈਸੇ ਆਪਣੇ ਨਾ ਓਨੇ ਵੱਟੇ ਜਾਣ, ਪਰ ਇਹ ਹੈ ਵੀ ਕੋਈ ਹਾਂ ਵੀ ਜਦੋਂ ਕੁਛ ਨਵਾਂ ਕਰਨਾ ਤਾਂ ਫਿਰ ਕੋਈ ਪ੍ਰੈਕਟੀਕਲ ਕਰਨੇ ਪੈਣਗੇ ਵੀ ਸਾਰੇ ਹਰ ਹਰ ਟਾਈਮ ਕੈਲਕੂਲੇਟਰ ਨਹੀਂ ਚਾਹੀਦਾ।
ਹਾਂ। ਹੂੰ ਪਰ ਸ਼ੋਧ ਹੈ ਇੱਕ ਯਾਰ। ਹੂੰ ਹੂੰ ਹੂੰ
ਜਦੋਂ ਤੁਸੀਂ ਖੇਤੀ 'ਚ ਕੁਛ ਕਰਨਾ ਨਾ ਤਾਂ ਸਾਰਾ ਕੁਛ ਪੱਲੋਂ ਵੀ ਲਾਉਣਾ ਪੈਂਦਾ।
ਹਾਂ ਬਿਲਕੁਲ ਹੈ ਜੀ, ਅਗਰ ਦੁਨੀਆ ਨੂੰ ਕੁਝ ਨਵਾਂ ਦਿਖਾਉਣਾ ਤਾਂ ਫਿਰ ਤਾਂ ਆਪਾਂ ਨੂੰ ਕੁਝ ਕਰਨਾ ਹੀ ਪਏਗਾ।
ਪਰ ਇਹ ਹੈ ਵੀ ਜੇ ਹਾਂ ਲਗਾਤਾਰ ਜੇ ਕੁਆਲਿਟੀ 'ਤੇ ਕੰਮ ਕਰਨਾ, ਆਉਣ ਵਾਲੇ ਟਾਈਮ 'ਚ ਕੁਆਲਿਟੀ ਹੀ ਚੱਲਣੀ ਹੈ ਅਤੇ ਫਿਰ ਕੁਛ ਕਰਨਾ।
ਹੂੰ ਤੇ ਹਰਪ੍ਰੀਤ ਫਿਰ ਕਦੇ ਯੂਨੀਵਰਸਿਟੀ ਵਾਲੇ ਸਰਸੇ ਸੁਰਸੇ ਵਾਲੇ ਕਦੇ ਮਾਰੇ ਨੀ ਚੱਕਰ, ਕਦੇ ਆਏ ਨੀ?
ਬਹੁਤ ਸਾਰੇ ਪਿਛਲੇ ਵਾਰੀ ਮੇਰੇ ਕੋਲ ਡਾਇਰੈਕਟਰ ਸਾਹਿਬ ਆਏ ਸੀ ਦਿੱਲੀ ਤੋਂ ਪੂਸਾ ਤੋਂ, ਧਾਨ 'ਚ ਅਠਾਰਾਂ ਸੰਤਾਲੀ ਦੇ ਜਿਹੜੇ ਆਪਣੇ ਨਿਰਦੇਸ਼ਕ ਨੇ।
ਅੱਛਾ। ਹਾਂ ਹਾਂ। ਇੱਕ ਇੱਕ ਮੈਂ ਹੋਰ ਤੁਹਾਨੂੰ ਦੱਸਦਾ ਦਰਸ਼ਕ ਵੀਰੋ, ਤੁਹਾਨੂੰ ਲੱਗਦੇ ਨਾ ਬਾਈ ਯਾਰ ਸਿੰਪਲ ਜਿਹਾ ਲੱਗਦਾ ਨਾ, ਸਾਦਾ ਜਿਹਾ, ਵੀ ਯਾਰ ਪਤਾ ਨਹੀਂ ਸ਼ਾਇਦ ਖੇਤੀ ਕਰਦਾ ਹੋਊਗਾ।
ਕਰਨੀ ਚਾਹੀਦੀ।
ਖੇਤੀ ਨਹੀਂ ਵੀਰੇ, ਪੜ੍ਹੇ ਬਹੁਤ ਲਿਖੇ। ਕਿੰਨੇ ਹਰਪ੍ਰੀਤ ਕੀ ਮਤਲਬ ਕੀ ਕੁਆਲੀਫਿਕੇਸ਼ਨ ਆਪਣੀ?
ਐਮ ਏ ਸਾਈਕੋਲੋਜੀ,
ਹੂੰ ਅੱਛਾ,
ਦਸ ਬਾਰਾਂ ਸਾਲ ਤੋਂ ਵੀ ਲੱਗੀ ਹੋਏ ਤਾਂ।
ਖੇਤੀ 'ਚ ਹੈ ਨਾ, ਇਹ ਵੀ ਜ਼ਰੂਰੀ ਹੈ ਯਾਰ, ਹੈ ਨਾ।
ਹਾਂ, ਬਹੁਤ ਵਧੀਆ ਵੀ ਨਹੀਂ, ਬਹੁਤ ਵਧੀਆ ਬਿਜ਼ਨਸ ਹੈ। ਮੈਂ ਇਹ ਕਹਿਣਾ ਚਾਹੂੰ ਜਿੰਨੇ ਫਾਰਮਰ ਹੈ ਵੀ
ਹਾਂ ਦੇਖੋ, ਅਗਰ ਆਪਾਂ ਨੌਕਰੀ ਦੇ ਪਿੱਛੇ ਹੀ ਭੱਜੀ ਜਾਵਾਂਗੇ, ਮੰਨ ਲਓ ਆਪਾਂ ਪ੍ਰਾਈਵੇਟ ਧੰਦਿਆਂ ਦੇ ਪਿੱਛੇ ਭੱਜੀ ਜਾਵਾਂਗੇ, ਤਾਂ ਫਿਰ ਇਹ ਕੌਣ ਸੰਭਾਲੇਗਾ?
ਹਾਂ, ਜਦੋਂ ਤੁਸੀਂ ਆਪ ਨੇ ਪ੍ਰੈਕਟੀਕਲੀ ਹੱਥੀਂ ਕਰਨਾ, ਉਹਦੀ ਕੁਆਲਿਟੀ 'ਚ ਜਾਓ ਅਤੇ ਅੱਗੇ ਫਾਰਮਰਾਂ ਨੂੰ ਵੀ ਦਿਓ ਕੁਆਲਿਟੀ, ਤਾਂ ਉਹ ਜ਼ਿਆਦਾ ਵਧੀਆ।
ਹੂੰ ਜਾਓ, ਬਿਲਕੁਲ ਬਿਲਕੁਲ। ਹਾਂ, ਸਭ ਤੋਂ ਵਧੀਆ ਗੱਲ ਹੈ, ਅਗਰ ਤੁਹਾਡੇ ਕੋਲ ਚੰਗੀ ਉਪਜਾਊ ਜ਼ਮੀਨ ਹੈ ਜਾਂ ਤੁਹਾਡੇ ਕੋਲ ਕਾਫੀ ਕੁਆਂਟੀਟੀ ਦੇ ਵਿੱਚ ਅਗਰ ਜ਼ਮੀਨ ਹੈਗੀ ਹੈ, ਤਾਂ ਤੁਸੀਂ ਬਹੁਤ ਹੀ ਵਧੀਆ ਸ਼ੋਧ ਕਰ ਸਕਦੇ ਹੋ ਲੋਕਾਂ ਖਾਤਰ। ਤੁਸੀਂ ਇੱਕ ਯਾਰ ਬਹੁਤ ਵਧੀਆ ਸੁਨੇਹਾ ਵੀ ਹੋ ਸਕਦੇ ਹੋ ਵੀ ਨਹੀਂ ਯਾਰ ਆਪਾਂ ਅਗਰ ਕੁਝ ਕਰ ਅਲੱਗ ਤਰ੍ਹਾਂ ਤੋਂ ਕੁਝ ਕਰਾਂਗੇ ਤਾਂ ਜ਼ਰੂਰ ਕਾਮਯਾਬੀ ਹੈ ਜਿਹੜੀ ਉਹ ਕਿਸਾਨੀ ਨੂੰ ਮਿਲੂਗੀ। ਤੇ ਹਰਪ੍ਰੀਤ ਜੀ, ਫਿਰ ਦਰਸ਼ਕਾਂ ਨੂੰ ਮੰਨ ਲਓ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ਾ ਦੇਣਾ ਚਾਹੋਗੇ?
ਵੀ ਜੇਕਰ ਤੁਹਾਡੇ ਕੋਲ ਜ਼ਮੀਨ ਹੈਗੀ ਹੈ ਅਤੇ ਤੁਸੀਂ ਨਵੇਂ ਨਵੇਂ ਆਪ ਵੀ ਪ੍ਰੈਕਟੀਕਲ ਕਰੋ ਤਾਂ ਕਿ ਆਉਣ ਵਾਲੇ ਫਾਰਮਰਾਂ ਨੂੰ ਸੇਧ ਮਿਲ ਸਕੇ, ਕਿਉਂ ਯੂਨੀਵਰਸਿਟੀਆਂ ਗਾਈਡ ਕਰ ਰਹੀਆਂ ਨੇ, ਤਾਂ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਦੀ ਲੋੜ ਹੈ।
ਹੂੰ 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 ਹੂੰ
ਜ਼ਰੂਰੀ ਨਹੀਂ ਹੈਗਾ ਵੀ ਜੇ ਤੁਹਾਡੇ ਕੋਲ ਜ਼ਮੀਨ ਹੈ, ਠੇਕੇ 'ਤੇ ਦੇ ਦਿਓ ਜਾਂ ਫਿਰ ਨਹਾ ਧੋ ਕੇ ਕਿਤੇ ਬੈਠੇ ਰਹੋ ਅਤੇ ਵੀ ਹੋਰ ਕਰੀ ਜਾਓ।
ਬੈਠੇ ਰਹੋ ਚੌਕ ਚੌਰਾਹੇ ਦੇ ਵਿੱਚ ਬਹਿ ਜਾਓ, ਉਹਦਾ ਕੀ ਫਾਇਦਾ ਯਾਰ, ਹਨਾ?
ਉਹ ਚੀਜ਼ ਨਹੀਂ ਵੀ ਇਹਨੂੰ ਵੀ ਤੁਸੀਂ ਵਧੀਆ ਢੰਗ ਨਾਲ ਕਰ ਸਕਦੇ ਹੋ।
ਹਾਂ, ਕਿਉਂਕਿ ਇਹ ਵੀ ਇਹ ਵੀ ਇੱਕ ਬਿਜ਼ਨਸ ਹੈ, ਆਪਾਂ ਇਹਦੇ ਵਿੱਚ ਜਿੰਨੀ ਜਾਨ ਲਾਵਾਂਗੇ, ਤਕਨੀਕ ਬਹੁਤ ਜ਼ਿਆਦਾ।
ਨਹੀਂ, ਤਕਨੀਕ ਬਹੁਤ ਜ਼ਿਆਦਾ ਵੱਧ ਗਈ, ਬਹੁਤ ਜ਼ਿਆਦਾ ਵੱਧ ਗਈ ਅੱਜ ਦੇ ਟਾਈਮ 'ਚ, ਅਤੇ ਫਰੀ ਹੈ, ਬਹੁਤ ਵਧੀਆ ਫਰੀ ਟਾਈਮ ਹੈ, ਬਹੁਤ ਜ਼ਿਆਦਾ ਲੀਜ਼ 'ਤੇ ਮਿਲ ਜਾਂਦੀ ਹੈ।
ਇੱਕ ਇੱਕ ਹੋਰ ਵੀ ਦੇਖਿਆ ਹਰਪ੍ਰੀਤ ਜੀ, ਜ਼ਮੀਨਾਂ ਆਪਣੇ ਕੋਲ ਬਹੁਤ ਹੈ ਯਾਰ, ਹਨਾ, ਬਿਜਾਂਦ ਵੀ ਹੈ, ਪੈਦਾ ਬਹੁਤ ਕਰਦੇ ਆ ਅੰਨ ਪਾਣੀ, ਪਰ ਯਾਰ ਜਦੋਂ ਖਾਣ ਦੀ ਵਾਰੀ ਆਉਂਦੀ ਹੈ ਨਾ, ਕਿਤੇ ਆਪਾਂ ਮਤਲਬ ਕਣਕ ਜਾਂ ਅਨਾਜ ਦੇ ਖਾਣ ਦੀ ਗੱਲ ਕਰਦੇ ਹਾਂ, ਫਿਰ ਕਹਿੰਦੇ ਆਪਾਂ ਯਾਰ ਰਾਜਸਥਾਨ ਤੋਂ ਲਿਆਈਏ, ਹਨਾ?
ਉਹ ਤਾਂ ਉਹ ਉਹ
ਕਿੱਡੀ ਮਾੜੀ ਗੱਲ ਹੈ ਯਾਰ। ਅਗਰ ਤੁਹਾਡੇ ਕੋਲ ਜ਼ਮੀਨ ਚੰਗੀ ਹੈ ਤਾਂ ਰੇਹ ਸਪਰੇ ਘਟਾ ਲਓ ਥੋੜ੍ਹਾ ਜਿਹਾ।
ਆ ਕਰ ਰਹੇ ਆਪਾਂ ਔਰਗੈਨਿਕ 'ਤੇ ਕਰ ਰਹੇ ਹਾਂ, ਮੈਂ ਔਰਗੈਨਿਕ 'ਤੇ ਸ਼ੁਰੂ ਕਰ ਰੱਖਿਆ ਇੱਕ ਦਾ, ਮਤਲਬ ਹਲਦੀ
ਆਰਗੈਨਿਕ, ਬਿਲਕੁਲ, ਕਿਉਂਕਿ ਜ਼ਹਿਰ ਨਾ ਖਵਾਈਏ ਕਿਤੇ ਨਾ ਕਿਤੇ ਲੋਕਾਂ ਨੂੰ, ਜਿਹੜਾ ਇੱਕ ਆਪਾਂ ਚੰਗੀ ਉਪਜ ਹੈ ਜਿਹੜੀ ਉਹ ਦੇ ਸਕੀਏ, ਚੰਗਾ ਸਿਹਤ ਦੇ ਸਕੀਏ ਹੈ।
ਅਤੇ ਕਣਕ ਦਾ ਵੀ ਸ਼ੁਰੂ ਕਰ ਰੱਖਿਆ ਆਪਾਂ, ਕਣਕ ਦਾ ਵੀ ਦੋ ਕਿੱਲਿਆਂ ਤੋਂ ਸ਼ੁਰੂ ਕਰ ਰੱਖਿਆ ਔਰਗੈਨਿਕ, ਅਤੇ ਲਗਾਤਾਰ ਇੱਕ ਕਿੱਲਾ ਹੋ ਗਿਆ, ਉਹ ਚਾਰ ਸਾਲ ਹੋ ਗਏ ਆਪਾਂ ਨੂੰ ਹਲਦੀ ਔਰਗੈਨਿਕ ਕਰ ਰਹੇ ਹਾਂ ਉਸ 'ਤੇ।
ਹੂੰ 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 ਤੇ ਨੈਕਸਟ ਵੀਡੀਓ ਵਿੱਚ ਤੁਹਾਡੇ ਖਾਤਰ ਇੱਕ ਅਸੀਂ ਜ਼ਰੂਰ ਲੈ ਕੇ ਆਵਾਂਗੇ ਆਰਗੈਨਿਕ ਜਿਹੜੀ ਯਾਨੀ ਕਿ ਬਾਈ ਨੇ ਗੱਲ ਕੀਤੀ ਹੈ, ਇੱਕ ਹਲਦੀ ਦੀ ਗੱਲ ਕੀਤੀ ਹੈ ਨਾ ਆਰਗੈਨਿਕ, ਉਹ ਤੇ ਵੀ ਫੁੱਲ ਵੀਡੀਓ ਬਾਈ ਤੋਂ ਅਸੀਂ ਜ਼ਰੂਰ ਰਿਕੁਐਸਟ ਕਰਾਂਗੇ ਕਿ ਸਾਨੂੰ ਦਰਸ਼ਕਾਂ ਖਾਤਰ ਉਹ ਵੀਡੀਓ ਵੀ ਅਸੀਂ ਜ਼ਰੂਰ ਬਣਾਈਏ। ਤੇ ਪਰ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਡੇ ਜਿਹੜੇ ਕਿਸਾਨ ਭਰਾ ਹੈ, ਕਿਸਾਨ ਭਰਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣ। ਬਾਈ ਤੋਂ ਅਗਰ ਕੋਈ ਰਾਏ ਲੈਣੀ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਨੰਬਰ ਦੇ ਦਾਂਗੇ, ਫੋਨ ਕਰਕੇ ਵੀ ਤੁਸੀਂ ਇਹਨਾਂ ਤੋਂ ਪਤਾ ਕਰ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਕਿਸਾਨ ਵੀਰਾਂ ਤੱਕ ਜਿਹੜੀ ਇੱਕ ਨਵੀਂ ਕਿਸਮ ਦਾ ਜਿਹੜਾ ਇਹ ਯਾਨੀ ਕਿ ਅਨਾਜ ਪੈਦਾ ਕਰਨ ਦਾ ਜਿਹੜਾ ਢੰਗ ਹੈ, ਇਹ ਦੂਜੇ ਕਿਸਾਨਾਂ ਨੂੰ ਪਤਾ ਲੱਗ ਸਕੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ।